ਜੀ ਦੋਸਤੋ, ਕੀ ਹਾਲ ਚਾਲ ਜੀ ਤੁਹਾਡੇ ਸਾਰਿਆਂ ਦਾ? Welcome back to our channel. ਅੱਜ ਮੈਂ ਆਇਆ ਹੋਇਆ ਮੰਮੀ ਦੇ ਨਾਨਕੇ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਸਾਡੇ ਭਰਾ ਜੀ ਪੰਕਜ ਜੀ ਇੱਥੇ ਬੈਠੇ ਨੇ ਤੇ ਬਾਕੀ ਬੰਦੇ ਆਪਣੇ ਥੱਲੇ ਗਏ ਨੇ, ਮਾਮੇ ਦੇ ਮੁੰਡੇ। ਇੱਥੇ ਹੈਗਾ ਸੰਗ ਦਾ ਮੇਲਾ। ਸੰਗ ਦੇ ਮੇਲੇ ਬਾਰੇ ਜ਼ਿਆਦਾ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਪਤਾ ਹੋਏ। ਜੋ ਵੀ ਸੰਗ ਮੇਲਾ ਤੁਰਦਾ ਹੈ, ਕਿਵੇਂ ਕਿਵੇਂ ਤੁਰਿਆ, ਕਦੋਂ ਤੁਰਿਆ, ਸਾਰਾ ਦੱਸਾਂਗੇ। ਤੇ ਬਹੁਤ ਵਧੀਆ ਪਿੰਡ ਦੀ ਡੈਕੋਰੇਸ਼ਨ ਕੀਤੀ ਹੋਈ ਹੈ, ਉਹ ਵੀ ਤੁਹਾਨੂੰ ਵਿਖਾਵਾਂਗੇ ਰਾਤ ਨੂੰ। ਲੰਗਰ ਵਗੈਰਾ ਸਭ ਕੁਛ ਆਪਾਂ ਖਾਵਾਂਗੇ। ਕੱਲ੍ਹ ਦਾ ਵੀ ਤੁਹਾਨੂੰ ਦੱਸਾਂਗੇ, ਕੱਲ੍ਹ ਵੀ ਪੂਰੀ ਇੰਜੋਏ ਕਰਾਂਗੇ ਮੇਲੇ ਨੂੰ। ਸਾਰਾ ਤੁਹਾਨੂੰ ਵਿਖਾਉਂਦੇ ਜਾਵਾਂਗੇ ਕੀ ਕੀ ਕੀਤਾ। ਬਾਕੀ ਤੁਹਾਨੂੰ ਆਪਣੇ ਬੰਦਿਆਂ ਨਾਲ ਰਾਤ ਨੂੰ ਇੰਟਰੋਡਕਸ਼ਨ ਕਰਾਵਾਂਗੇ। ਲੋ ਜੀ, ਆਹ ਜੇ ਪਿੰਡ ਦਾ ਵਿਊ ਵੇਖ ਸਕਦੇ, ਕਿੰਨਾ ਵਧੀਆ ਪਿੰਡ ਸਜਾਇਆ ਹੋਇਆ ਮੇਲਾ ਹੈ। ਪਿੱਛੇ ਦੇਖੋ ਪਿੰਡ, ਅੱਗੇ ਆ ਸਾਡੇ ਬੰਦੇ ਜਾਂਦੇ ਆ। ਐ ਮੈਂ ਵਾਂ, ਇਹ ਵੇਖੋ ਬੰਦੇ ਸਾਰੇ ਤਿਆਰ ਸ਼ਿਆਰ ਹੋ ਗਏ ਨੇ। ਮੇਲਾ ਕਾਫੀ ਭਰਿਆ ਪਿਆ। ਇੱਧਰ ਵੀ ਸਾਰੇ ਗਲੀ ਪਿੰਡ 'ਚ ਸਜਾਈ ਹੋਈ ਹੈ। ਵੇਖ ਸਕਦੇ ਹੋ ਕਾਫੀ ਰਸ਼ ਹੋ ਰਿਹਾ। ਅੱਗੇ ਵੀ ਤੁਹਾਨੂੰ ਵਿਖਾਵਾਂਗੇ ਕੀ ਕੀ ਹੋਣ ਡਿਆ। ਇੱਧਰ ਵੇਖੋ, ਲਾਈਟਿੰਗ ਵਗੈਰਾ ਵਧੀਆ ਕੀਤੀ ਹੈ। ਅੱਗੇ ਵੀ ਬਹੁਤ ਵਧੀਆ ਮਤਲਬ ਕਿ ਸਜਾਇਆ ਹੋਇਆ। ਇੱਧਰ ਪਿੱਛੇ ਮੈਂ ਮੈਂ ਵੀ ਮੈਂ ਵੀ ਜਾਣ ਡਿਆ। ਬੰਦੇ ਆਪਣੇ ਸਾਡੇ ਭਰਾ ਨੇ, ਮਾਮੇ ਦੇ ਮੁੰਡੇ ਪਿੰਡ ਦੇ। ਬਹੁਤ ਵਧੀਆ ਵੇਖਣ 'ਚ ਹੀ ਮਤਲਬ ਕਿ ਖੁਸ਼ੀ ਮਿਲਦੀ ਪਈ ਹੈ ਵੇਖ ਕੇ। ਸਾਰੇ ਵੇਖੋ ਟੋਟਰ ਕੱਢ ਕੇ ਆਏ ਨੇ। ਦੋਸਤੋ, ਆਹ ਲੱਗਾ ਹੈ ਲੰਗਰ, ਲਾਈਨ ਲੱਗੀ ਦੀ, ਵੇਖੋ ਕਿੰਨੀ ਵਧੀਆ ਮਤਲਬ ਕਿ ਰਾਤ ਪਈ ਤੇ ਦੇਖੋ ਲਾਈਟਿੰਗ ਕਿੰਨੀ ਵਧੀਆ ਕੀਤੀ ਗਈ, ਦਿਨ ਚੜਿਆ ਹੁੰਦਾ ਜਿੱਦਾਂ। ਵੇਖੋ ਆਹ ਲੰਗਰ ਲੱਗਾ ਹੈ, ਪੂਰਾ ਵਿਆਹ ਵਾਲਾ ਸਿਸਟਮ ਹੁੰਦਾ ਜਿੱਦਾਂ, ਸਟਾਲ ਸਟੂਲ ਲੱਗੇ ਆ, ਸਾਰਾ ਕੋਈ ਪ੍ਰੋਗਰਾਮ ਰੱਖਿਆ ਵਾ। ਅਸੀਂ ਪਹਿਲੇ ਹਜੇ ਲੰਗਰ ਆਪਾਂ ਹਜੇ ਨਹੀਂ ਖਾਣਾ, ਬਾਅਦ ਚ ਖਾਵਾਂਗੇ ਥੋੜ੍ਹੀ ਦੇਰ ਬਾਅਦ ਚ। ਤੇ ਆਹ ਸਾਡੇ ਭਰਾ ਜੀ, ਸਾਡੇ ਅੱਗੋਂ ਬੰਦੇ ਜਾਣ ਦੇ। ਜੀ ਕੀ ਹਾਲ ਚਾਲ ਜੇ? ਆਪਾਂ ਰਾਤੀ ਘੁੰਮ ਫਿਰ ਕੇ ਤੇ ਆ ਕੇ ਸਿੱਧਾ ਸੌਂ ਗਏ ਸੀ। ਹੁਣ ਉੱਠ ਗਏ ਆ ਤੇ ਟਾਈਮ ਹੋਇਆ ਜੇ ਛੇ ਵਜੇ ਸਵੇਰ ਦੇ। ਵੇਖ ਲਓ, ਤੇ ਪੰਕਜ ਭਾਜੀ ਉੱਠ ਗਏ ਨੇ, ਦੂਜਾ ਸਾਡਾ ਬੰਦਾ ਗਿਆ ਦੂਜੇ ਘਰ। ਹੁਣ ਅਸੀਂ ਚੱਲੇ ਮੱਥਾ ਟੇਕਣ। ਅੱਗੋਂ ਤੁਹਾਨੂੰ ਵਿਖਾਉਂਦੇ ਹਾਂ ਅੱਜ ਦਾ ਸਾਰਾ ਵਲੋਗ, ਬਹੁਤਾ ਹੀ ਘੈਂਟ ਬਣਨ ਵਾਲਾ ਹੈ। ਫੁੱਲ ਇੰਜੋਇਮੈਂਟ ਵਿਖਾਵਾਂਗੇ ਤੁਹਾਨੂੰ।
ਹਾਂਜੀ ਦੋਸਤੋ, ਵੇਖ ਸਕਦੇ ਹੋ ਤੁਸੀਂ ਸੰਗ ਜੋ ਕਿ ਪਿੰਡ ਦੇ ਵਿੱਚ ਪਹੁੰਚ ਗਿਆ ਤੇ ਅਸੀਂ ਵੀ ਦਰਸ਼ਨ ਕਰਨ ਲਈ ਪਹੁੰਚ ਚੁੱਕੇ ਹਾਂ ਤੇ ਘਰ ਦੇ ਲਾਗੇ ਅਸੀਂ ਦਰਸ਼ਨ ਕਰਨ ਖੜੇ ਆਪਾਂ। ਤੇ ਮੌਸਮ ਬੜਾ ਹੀ ਜ਼ਿਆਦਾ ਖਰਾਬ, ਆਤਿਸ਼ਬਾਜ਼ੀ ਹੋ ਰਹੀ ਹੈ, ਮੌਸਮ ਬੜਾ ਖਰਾਬ ਸੀ, ਬਾਰਿਸ਼ ਵਾਲਾ ਮੌਸਮ, ਠੰਡ ਹੋ ਗਈ ਕਾਫੀ, ਫਿਰ ਫਿਰ ਵੀ ਦਰਸ਼ਨ ਤੇ ਕਰਨੇ ਸੀ, ਬਾਹਰ ਆਪਾਂ ਆ ਗਏ। ਤੇ ਦੇਖੋ ਕਿੰਨਾ ਰਸ਼ ਹੋਇਆ ਪਿਆ, ਲੰਗਰ ਖਾਧਾ, ਦਰਸ਼ਨ ਕਰਨ ਲਈ ਖੜੇ ਆ। ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਗ ਵੇਖੋ ਪਹੁੰਚ ਗਿਆ। ਤੇ ਆਪਾਂ ਦੱਸਣਾ ਚਾਹੁੰਦੇ ਕਿ ਜੋ ਸੰਗ ਸੀ ਨਾ, ਇੱਧਰ ਹਰਚੋਵਾਲ ਪੰਜਾਬ 'ਚ ਪਿੰਡ ਸੀ ਇੱਕ, ਉੱਥੋਂ ਬਾਬਾ ਜੀ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਇਕੱਲੇ ਤੁਰ ਕੇ ਜਾਂਦੇ ਹੁੰਦੇ ਸੀ ਡੇਰਾ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਬਸਤਰ ਪਏ ਹੋਏ ਨੇ, ਉਹਨਾਂ ਦੇ ਦਰਸ਼ਨ ਕਰਨ। ਇੱਥੇ ਗੁਰੂ ਨਾਨਕ ਦੇਵ ਜੀ ਖੇਤੀ ਕਰਦੇ ਸੀ, ਉੱਥੇ ਉਹਨਾਂ ਦੇ ਵਸਤਰ ਪਏ ਹੋਏ ਨੇ, ਉੱਥੇ ਲੋਕੀ ਦਰਸ਼ਨ ਕਰਨ ਜਾਂਦੇ। ਤਾਂ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਬਾਬਾ ਜੀ ਸੀ ਜੋ ਇਕੱਲੇ ਤੁਰ ਕੇ ਜਾਂਦੇ ਸੀ ਤੇ ਉਹਨਾਂ ਦੇ ਨਾਲ ਹੁਣ ਕਾਫੀ ਜ਼ਿਆਦਾ ਸੰਗਤ ਰਲ ਚੁੱਕੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਪੰਜਾਹ ਸੱਠ ਸਾਲ ਪਹਿਲਾਂ ਇਕੱਲੇ ਜਾਣਾ, ਹੌਲੀ ਹੌਲੀ ਸੰਗਤ ਰਲਦੀ ਗਈ, ਰਲਦੀ ਗਈ, ਰਲਦੀ ਗਈ ਤੇ ਹੁਣ ਪਤਾ ਨਹੀਂ ਕਿੰਨੇ ਲੱਖਾਂ ਲੋਕ ਜਾਂਦੇ ਨੇ ਦਰਸ਼ਨ ਕਰਨ ਪੈਦਲ। ਪੰਜਾਹ ਤੋਂ ਸੱਠ ਸੱਤਰ ਕਿਲੋਮੀਟਰ ਦੂਰ, ਇੱਧਰ ਹਰਚੋਵਾਲ ਤੋਂ ਪਿੱਛੋਂ ਲੈ ਕੇ ਅੱਗੋਂ ਅੱਗੋਂ ਜਾਣਾ ਡੇਰਾ ਸਾਹਿਬ। ਡੇਰਾ ਸਾਹਿਬ ਕਾਫੀ ਜ਼ਿਆਦਾ ਦੂਰ ਹੈ, ਹਰਚੋਵਾਲ ਤੋਂ ਲੈ ਕੇ ਸੱਠ ਸੱਤਰ ਕਿਲੋਮੀਟਰ ਦੂਰ ਹੈ। ਤੁਸੀਂ ਖੁਦ ਸੋਚੋ ਕਿੰਨਾ ਜ਼ਿਆਦਾ ਤੁਰ ਕੇ ਜਾਣਾ, ਬਹੁਤ ਵੱਡੀ ਗੱਲ ਹੈ। ਸ਼ਰਧਾ ਦੇ ਨਾਲ ਲੋਕੀ ਜਾਂਦੇ ਦਰਸ਼ਨ ਕਰਨ। ਕਾਫੀ ਜ਼ਿਆਦਾ ਸਹੂਲਤਾਂ ਰਸਤੇ ਵਿੱਚ ਮਿਲਦੀਆਂ, ਮਤਲਬ ਕਿ ਖਾਣ ਪੀਣ ਦੀ ਕੋਈ ਕਮੀ ਨਹੀਂ। ਕਾਫੀ ਜ਼ਿਆਦਾ ਲੰਗਰ ਤੁਸੀਂ ਵੇਖ ਸਕਦੇ ਲੱਗੇ ਹੋਏ ਨੇ, ਸਭ ਕੁਝ ਖਾਣ ਨੂੰ ਮਿਲਦਾ, ਪਾਣੀ ਵਗੈਰਾ। ਤੇ ਵੇਖ ਸਕਦੇ ਹੋ ਬਾਰਿਸ਼ ਕਾਫੀ ਜ਼ਿਆਦਾ ਸ਼ੁਰੂ ਹੋ ਚੁੱਕੀ ਸੀ। ਇਹ ਤੋਂ ਇਸ ਤਰ੍ਹਾਂ ਲੋਕੀ ਹੌਲੀ ਹੌਲੀ ਕਰਕੇ ਇੱਕ ਦੋ ਦਿਨ ਵਿੱਚ ਪਹੁੰਚ ਜਾਂਦੇ ਨੇ।
ਜੀ ਦੋਸਤੋ, ਕੀ ਹਾਲ ਚਾਲ? ਹੁਣ ਆਪਾਂ ਤੁਹਾਨੂੰ ਮਿਲਾਵਾਂਗੇ ਅਸੀਂ ਆਪਣੇ ਪੁਰਾਣੇ ਬੰਦਿਆਂ ਨਾਲ, ਮੇਰੇ ਮੰਮੀ ਤੇ ਨਾਨੀ ਨਾਲ ਮਿਲਾਵਾਂਗੇ ਤੁਹਾਨੂੰ। ਬੜੇ ਓਲਡ ਏਜ ਦੇ ਹੋ ਗਏ ਦੇ ਨੇ ਤੇ ਉਹਨਾਂ ਦਾ ਘਰ ਹੈ, ਘਰ ਬਹੁਤ ਵਧੀਆ ਬਣਿਆ, ਤੁਹਾਨੂੰ ਵਿਖਾਉਂਦੇ ਅੱਗੇ ਜਾ ਕੇ।
ਅੱਛਾ, ਜਿਉਂਦਾ ਰਹੋ, ਵੱਡੀਆਂ ਉਮਰਾਂ ਹੋਣ।
ਹਾਂਜੀ
ਵੇਖਿਆ, ਪਤਾ ਲੱਗਾ ਕਿ ਨਹੀਂ ਹੁਣ?
ਹਾਂਜੀ
ਮੇਲਾ ਵੇਖਣਾ ਇਹਦੇ
ਮੈਂ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਇਹ ਆ ਫਿਰ ਵੱਡੀਆਂ ਉਮਰਾਂ ਹੋਣ। ਹਾਂ, ਚਾਹ ਪੀਣੀ ਹੈ ਕਿ ਰੋਟੀ ਖਾਣੀ ਹੈ?
ਚੱਲੇ ਹੁਣ ਅਸੀਂ। ਨਹੀਂ ਨਹੀਂ, ਕੁਛ ਵੀ ਨਹੀਂ ਖਾਣਾ, ਚੱਲੇ ਹੁਣ ਅਸੀਂ।
ਕੱਲ੍ਹ ਦੇ
ਹਾਂਜੀ, ਮੇਲਾ ਵੇਖਣ।
ਵੇਖੇ ਸੰਗ ਸੁੰਗ?
ਹਾਂਜੀ।
ਅੱਜ ਅੱਜ ਪੜਨਾ ਸ਼ਾਮਾਂ ਨੂੰ।
ਹਾਂਜੀ।
ਅੱਜ ਵੀ ਸਾਰੀ ਦਿਹਾੜੀ ਉਹਨਾਂ ਤੁਰਨਾ ਹਾਂ।
ਠੀਕ ਹੈ ਤੁਸੀਂ?
ਹੋਰ ਸਭ ਠੀਕ ਠਾਕ ਨੇ?
ਹੂੰ।
ਇਹਨਾਂ ਨੂੰ ਪਤਾ ਨਜ਼ਰ ਖਲੋ ਗਈ ਦੀ ਏ, ਪਤਾ ਨਹੀਂ ਲੱਗਦਾ। ਤੇ ਨਾਲੇ ਹੁਣ ਉਮਰ ਵੀ ਤੁਹਾਨੂੰ ਪਤਾ ਹੀ ਹੈ ਅੱਜ ਦੀ।
ਹਾਂਜੀ।
ਹਾਂ, ਅੱਛਾ, ਬੱਬੀ ਦਾ ਮੁੰਡਾ।
ਹੂੰ।
ਕੀ ਕਰਦੀਆਂ ਹੁੰਦੀਆਂ ਨੇ, ਉਹਨਾਂ ਦਾ ਨਹੀਂ ਜੀ ਕਰਦਾ ਸੰਗ ਵੇਖਣ ਨੂੰ?
ਉਹ ਹੁਣ ਟਾਈਮ ਨਹੀਂ ਲੱਗਦਾ, ਉੱਧਰ ਹੀ ਫਿਰ ਵੇਖ ਲੈਂਦੇ, ਘੁੰਮਣੀ ਵੇਖ ਲਿਆ ਉਹਨਾਂ ਨੇ।
ਵੀਰੋ ਦੀ ਸੁਣਾ?
ਹਾਂ, ਉਹ ਠੀਕ ਆ ਸਾਰੇ।
ਠੀਕ ਠਾਕ?
ਹਾਂਜੀ।
ਜਾਂਦਾ ਜੀਤ ਗੁਰਦੁਆਰੇ?
ਹਾਂਜੀ।
ਲਾਡਾ ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਹੈ।
ਲਾਡੇ ਦਾ ਖਤਰਾ ਰਹਿੰਦਾ।
ਨਹੀਂ ਨਹੀਂ, ਠੀਕ।
ਹਾਂ।